ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੀ ਦੱਸ ਦੇ ਕਿ ਅੱਜ ਕੇਂਦਰੀ ਖੇਤੀਬਾੜੀ ਮੰਤਰੀ Shivraj Singh Chouhan Punjab ਪਹੁੰਚੇ ਨੇ। ਉੱਥੇ ਹੀ ਅੱਜ ਇਹਨਾਂ ਦੇ ਵੱਲੋਂ ਰਾਜਪਾਲ Gulab Chand Kataria ਦੇ ਨਾਲ ਮੁਲਾਕਾਤ ਹੋਈ ਹੈ ਤੇ ਅੱਜ ਰਾਜਪਾਲ ਦੇ ਵੱਲੋਂ ਇਹਨਾਂ ਨੂੰ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਸਥਿਤੀ ਹੈ ਉਸ ਦੀ ਇੱਕ ਰਿਪੋਰਟ ਵੀ ਜੋ ਕਿ ਇਹਨਾਂ ਦੇ ਨਾਲ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਪੰਜਾਬ ਦੇ ਜੋ ਐਗਜ਼ੈਕਟ ਆંકੜੇ ਹੈ ਉਹ ਹਾਲਾਂਕਿ ਨਹੀਂ ਲਿਖੇ, ਪਰ ਪੰਜਾਬ ਦੇ ਵਿੱਚ ਜਿੰਨਾ ਨੁਕਸਾਨ ਹੋਇਆ ਉਸ ਦੇ ਬਾਰੇ ਸਾਰੀ ਜਾਣਕਾਰੀ ਇਸ ਦੇ ਵਿੱਚ ਲਿਖੀ ਹੋਈ ਹੈ। ਤੇ ਅੱਜ Shivraj Singh Chouhan ਦੇ ਵੱਲੋਂ ਅੱਜ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਜਾਵੇਗਾ। ਉੱਥੇ ਹੀ ਜਾ ਕੇ ਪੰਜਾਬ ਦੀ ਸਥਿਤੀ ਨੂੰ ਦੇਖਿਆ ਜਾਵੇਗਾ, ਕਿਉਂਕਿ ਇਸ ਸਮੇਂ ਪੰਜਾਬ ਦੇ ਹਾਲਾਤ ਦੇ ਨਾਲ ਹਰ ਕੋਈ ਵਿਅਕਤੀ ਜਾਣੂ ਹੈ ਕਿ ਇਸ ਸਮੇਂ ਪੰਜਾਬ ਦੇ ਕੀ ਹਾਲਾਤ ਬਣੇ ਹੋਏ ਨੇ। ਪੰਜਾਬ ਦੇ ਜੋ ਕਿ 23 ਦੇ 23 ਜ਼ਿਲ੍ਹੇ ਇਸ ਸਮੇਂ ਹੜ੍ਹ ਦੇ ਨਾਲ ਪ੍ਰਭਾਵਿਤ ਹੈ। 1400 ਤੋਂ ਲੈ ਕੇ 1600 ਜੋ ਪਿੰਡ ਹੈ ਪੰਜਾਬ ਦੇ ਉਹ ਸਾਰੇ ਪ੍ਰਭਾਵਿਤ ਹੈ। ਇਸ ਦੇ ਨਾਲ 3.5 ਲੱਖ ਏਕੜ ਜੋ ਜ਼ਮੀਨ ਹੈ ਉਹ ਵੀ ਕਿਸਾਨਾਂ ਦੀ ਬਰਬਾਦ ਹੋ ਚੁੱਕੀ ਹੈ। ਹਾਲਾਂਕਿ ਜੋ ਪਸ਼ੂਆਂ ਦੀ ਗਿਣਤੀ ਹੈ ਉਹ ਐਗਜ਼ੈਕਟ ਨਹੀਂ ਪਤਾ ਲੱਗੀ ਕਿ ਇਸ ਸਮੇਂ ਕਿੰਨੇ ਜੋ ਪਸ਼ੂ ਹੈ ਇਸ ਹੜ੍ਹ ਦੇ ਵਿੱਚ ਰੁੜ ਗਏ ਜਾਂ ਫਿਰ ਜਿੰਨੇ ਮਾਰੇ ਗਏ ਨੇ, ਪਰ ਪੰਜਾਬ ਦੇ ਹਾਲਾਤ ਇਸ ਸਮੇਂ ਕਾਫੀ ਜ਼ਿਆਦਾ ਨਾਜ਼ੁਕ ਬਣੇ ਹੋਏ ਨੇ। ਇਸੇ ਵਿਚਾਲੇ ਕੇਂਦਰੀ ਖੇਤੀਬਾੜੀ ਮੰਤਰੀ Shivraj Singh Chouhan ਅੱਜ ਸਵੇਰੇ 9:30 ਵਜੇ ਅੰਮ੍ਰਿਤਸਰ ਏਅਰਪੋਰਟ ਪਹੁੰਚੇ ਤੇ ਉਸ ਤੋਂ ਬਾਅਦ ਮੰਤਰੀ ਰਾਜਪਾਲ Gulab Chand Kataria ਦੇ ਨਾਲ ਇਹਨਾਂ ਦੀ ਮੁਲਾਕਾਤ ਹੋਈ ਹੈ। ਤੇ ਉੱਥੇ ਹੀ ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਰਾਜਪਾਲ Gulab Chand Kataria ਦੇ ਵੱਲੋਂ ਇਹਨਾਂ ਨੂੰ ਪੰਜਾਬ ਦੇ ਹਾਲਾਤਾਂ ਦੀ ਜੋ ਕਿ ਰਿਪੋਰਟ ਸੌਂਪੀ ਗਈ ਹੈ। ਇਸ ਤੋਂ ਬਾਅਦ ਜੋ ਕਿ ਵੱਡੇ ਫੈਸਲੇ ਲਿੱਤੇ ਜਾਣਗੇ ਤੇ ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜੋ ਕਿ ਮੰਤਰੀ Shivraj Chouhan ਦੇ ਵੱਲੋਂ ਦੌਰਾ ਕੀਤਾ ਜਾਵੇਗਾ। ਇਸ ਦੇ ਨਾਲ ਹੀ ਅੱਜ ਸ਼ਾਮ ਦੀ ਜੇਕਰ ਗੱਲ ਕਰੀਏ ਤਾਂ ਜਦੋਂ ਪੰਜਾਬ ਦਾ ਦੌਰਾ ਖਤਮ ਹੋ ਜਾਵੇਗਾ ਉਸ ਤੋਂ ਬਾਅਦ ਜਿੰਨੇ ਵੀ ਅਧਿਕਾਰੀ ਨੇ ਉਹਨਾਂ ਦੇ ਨਾਲ ਕੇਂਦਰੀ ਖੇਤੀਬਾੜੀ ਮੰਤਰੀ Shivraj Singh Chouhan ਦੇ ਵੱਲੋਂ ਮੀਟਿੰਗ ਵੀ ਕੀਤੀ ਜਾਵੇਗੀ। ਇਸ ਮੀਟਿੰਗ ਦੇ ਵਿੱਚ ਕੀ ਕੀ ਫੈਸਲੇ ਲਿੱਤੇ ਜਾਣਗੇ ਇਹ ਜੋ ਕਿ ਸਾਡੇ ਲਈ ਕਾਫੀ ਜ਼ਿਆਦਾ ਅਹਿਮ ਹੈ, ਕਿਉਂਕਿ ਇਸ ਸਮੇਂ ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ ਜੋ ਕੇਂਦਰ ਸਰਕਾਰ ਹੈ ਹੁਣ ਅੱਗੇ ਵਧਦੀ ਹੋਈ ਨਜ਼ਰ ਆ ਰਹੀ ਹੈ। ਉਹਨਾਂ ਦੇ ਵੱਲੋਂ ਕਈ ਫੈਸਲੇ ਲੈਂਦੇ ਹੋਏ ਜੋ ਕਿ ਨਜ਼ਰ ਆ ਰਹੇ ਨੇ। ਪੂਰੀ ਜੋ ਕਿ ਰਿਪੋਰਟ ਇਹਨਾਂ ਨੂੰ ਸੌਂਪ ਦਿੱਤੀ ਗਈ ਹੈ। ਰਿਪੋਰਟ ਦੇ ਆંਕੜਿਆਂ ਅਨੁਸਾਰ ਪੰਜਾਬ ਦੇ ਲੋਕਾਂ ਨੂੰ ਹੁਣ ਰਾਹਤ ਮਿਲ ਸਕਦੀ ਹੈ। ਕੀ ਕੀ ਫੈਸਲੇ ਲਿੱਤੇ ਜਾ ਸਕਦੇ ਨੇ, ਅੱਜ ਸ਼ਾਮੀ ਜੋ ਕਿ ਮੀਟਿੰਗ ਹੋਵੇਗੀ ਉਸ ਤੋਂ ਬਾਅਦ ਇਹ ਜੋ ਸਾਰੇ ਵੱਡੇ ਫੈਸਲੇ ਸੁਣਾਏ ਜਾਣਗੇ। ਤੇ ਇਸ ਸਮੇਂ ਦੀ ਜੋ ਕਿ ਐਕਸਕਲੂਸਿਵ ਤਸਵੀਰਾਂ ਤੁਹਾਨੂੰ ਲਗਾਤਾਰ ਸਕਰੀਨ ਦੇ ਉੱਪਰ ਦਿਖਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਜੋ ਕਿ ਰਾਜਪਾਲ Gulab Chand Kataria ਅਤੇ ਮੰਤਰੀ Shivraj Singh Chouhan ਦੀ ਮੁਲਾਕਾਤ ਹੋਈ ਹੈ। ਦੋਨੋਂ ਅੱਜ ਅੰਮ੍ਰਿਤਸਰ ਏਅਰਪੋਰਟ ਤੋਂ ਪਹੁੰਚੇ ਨੇ। 9:30 ਵਜੇ ਇਹਨਾਂ ਦੇ ਵੱਲੋਂ ਪਹੁੰਚਿਆ ਗਿਆ ਤੇ 10 ਵਜੇ ਦੇ ਕਰੀਬ ਕਿਹਾ ਜਾ ਰਿਹਾ ਸੀਗਾ ਕਿ ਦੌਰੇ ਦੇ ਉੱਪਰ ਜਾਇਆ ਜਾਏਗਾ। ਪੰਜਾਬ ਦੇ ਵਿੱਚ ਇਸ ਸਮੇਂ 23 ਜ਼ਿਲ੍ਹੇ ਪ੍ਰਭਾਵਿਤ ਹੋ ਚੁੱਕੇ ਨੇ। ਇਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰਭਾਵਿਤ ਇਲਾਕਿਆਂ ਦੀ ਗੱਲ ਕਰੀਏ ਤਾਂ ਅਜਨਾਲਾ, ਗੁਰਦਾਸਪੁਰ ਜਾਂ ਫਿਰ ਹੋਰ ਜਿੰਨੇ ਵੀ ਬਿਆਸ ਦਰਿਆ ਦੇ ਨਾਲ ਨੇੜੇ ਲੱਗਦੇ ਜਿੰਨੇ ਇਲਾਕੇ ਨੇ ਉੱਥੇ ਇਸ ਸਮੇਂ ਕਾਫੀ ਹੜ੍ਹ ਦੀ ਮਾਰ ਲੋਕਾਂ ਨੂੰ ਦੇਖਣ ਨੂੰ ਮਿਲ ਰਹੀ ਹੈ। ਉੱਥੇ ਜਾ ਕੇ ਇਹਨਾਂ ਦੇ ਵੱਲੋਂ ਦੌਰਾ ਕੀਤਾ ਜਾਵੇਗਾ। ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਵੀ ਇਸ ਸਮੇਂ ਲੋਕਾਂ ਨੂੰ ਰਾਹਤ ਪਹੁੰਚਾਉਣ ਦੇ ਹਰ ਜੋ ਕਿ ਜਾਇਜ਼ ਕਾਰਜ ਦੇ ਵਿੱਚ ਲੱਗੀ ਹੋਈ ਹੈ। ਪੰਜਾਬ ਸਰਕਾਰ ਦੇ ਵੱਲੋਂ ਰੋਜ਼ ਜਿੰਨੇ ਵੀ ਕੈਬਨਿਟ ਮੰਤਰੀ ਨੇ ਉਹਨਾਂ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਜਾਂਦਾ। ਇਸੇ ਵਿਚਾਲੇ ਪਹਿਲੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਗਈ ਸੀਗੀ। ਉਸ ਤੋਂ ਬਾਅਦ ਅਮਿਤ ਸ਼ਾਹ ਦੇ ਵੱਲੋਂ ਜੋ ਕਿ ਜਵਾਬ ਆਇਆ ਸੀਗਾ ਕਿ ਪੰਜਾਬ ਦੇ ਵਿੱਚ ਜੋ ਹਾਲਾਤ ਇਸ ਸਮੇਂ ਚੱਲ ਰਹੇ ਨੇ, ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪੰਜਾਬ ਦੇ ਉੱਪਰ ਹੁਣ ਨਜ਼ਰ ਰੱਖੀ ਜਾਵੇਗੀ। ਪੰਜਾਬ ਦੇ ਜਿੰਨੇ ਵੀ ਇਲਾਕੇ ਨੇ, ਉਸ ਦੇ ਵਿੱਚ ਰਾਹਤ ਜੋ ਕਿ ਕਾਰਜ ਚਲਾਏ ਜਾਣਗੇ। ਤੇ ਜੋ ਜੰਮੂ ਕਸ਼ਮੀਰ ਦੀ ਗੱਲ ਕਰੀਏ ਤਾਂ ਉੱਥੇ ਗ੍ਰਹਿ ਮੰਤਰੀ ਗਏ ਸਨ ਤੇ ਉਸ ਤੋਂ ਬਾਅਦ ਅੱਜ ਪੰਜਾਬ ਦੇ ਵਿੱਚ ਕੇਂਦਰੀ ਮੰਤਰੀ Shivraj Singh Chouhan ਸਵੇਰੇ 9:30 ਵਜੇ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਪਹੁੰਚੇ ਤੇ ਉਸ ਤੋਂ ਬਾਅਦ ਇਹਨਾਂ ਦਾ ਗੱਡੀਆਂ ਦਾ ਕਾਫਲਾ ਵੀ ਦੇਖਿਆ ਗਿਆ ਤੇ ਬਾਅਦ ਦੇ ਵਿੱਚ ਦੋ ਰਾਜਪਾਲ Gulab Chand Kataria ਤੇ Shivraj Singh Chouhan ਦੀ ਗੱਲ ਕਰੀਏ ਤਾਂ ਇਹਨਾਂ ਦੀ ਮੀਟਿੰਗ ਹੋਈ ਤੇ ਬਾਕੀ ਮੀਟਿੰਗ ਦੇ ਵਿੱਚ ਕੀ ਕੁਝ ਫੈਸਲੇ ਲਏ ਗਏ ਇਸ ਦੀ ਗੱਲ ਕਰੀਏ ਜਾਂ ਫਿਰ ਹੁਣ ਜਿੰਨੇ ਵੱਡੇ ਫੈਸਲੇ ਲਏ ਜਾਣਗੇ ਉਸ ਦੀ ਗੱਲ ਕਰੀਏ ਤੇ ਸ਼ਾਮੀ ਜੋ ਕਿ ਅਧਿਕਾਰੀਆਂ ਦੇ ਨਾਲ ਮੀਟਿੰਗ ਹੋਵੇਗੀ, ਉਸ ਤੋਂ ਬਾਅਦ ਵੱਡੇ ਫੈਸਲੇ ਲਏ ਜਾਣਗੇ। ਤੇ ਬਾਕੀ ਜਾਣਕਾਰੀ ਦੇ ਲਈ ਸਾਡੇ ਨਾਲ ਸਾਡੇ ਡਿਪਟੀ ਐਡੀਟਰ ਅਰਸ਼ਦੀਪ ਕੌਰ ਜੁੜ ਚੁੱਕੇ ਨੇ। ਮੈਮ, ਇਸ ਸਮੇਂ ਜੋ ਦੋਨਾਂ ਦੀ ਮੀਟਿੰਗ ਚੱਲ ਰਹੀ ਹੈ, ਗਵਰਨਰ ਦੀ ਗੱਲ ਕਰੀਏ ਤੇ Shivraj Singh Chouhan ਦੀ ਗੱਲ ਕਰੀਏ ਤੇ ਇਸ ਤੋਂ ਬਾਅਦ ਕੀ ਵੱਡੇ ਫੈਸਲੇ ਲਿੱਤੇ ਜਾ ਸਕਦੇ ਨੇ?
ਬਿਲਕੁਲ, ਉਹ ਮੁਲਾਕਾਤ ਜੋ ਸੀ ਉਹ Shivraj Chouhan ਤੇ Gulab Chand Kataria ਦੀ ਹੋਈ ਅੰਮ੍ਰਿਤਸਰ ਏਅਰਪੋਰਟ ਤੇ, ਤੇ ਹੁਣ Shivraj Singh Chouhan ਜੋ ਆਪਣੇ ਗੱਡੀਆਂ ਦੇ ਕਾਫਲੇ ਦੇ ਨਾਲ ਪੰਜਾਬ ਦੇ ਪਿੰਡਾਂ ਦਾ ਦੌਰਾ ਕਰਨਗੇ, ਜਿਹੜੇ ਹੜ੍ਹ ਪ੍ਰਭਾਵਿਤ ਨੇ, ਅੰਮ੍ਰਿਤਸਰ, ਕਪੂਰਥਲਾ, ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਨਿਰੀਖਣ ਕਰਨਗੇ, ਕਿਸਾਨਾਂ ਨਾਲ ਮੁਲਾਕਾਤ ਕਰਨਗੇ, ਉਹਨਾਂ ਤੋਂ ਨੁਕਸਾਨ ਤੇ ਬਾਰੇ ਪੁੱਛਣਗੇ ਕਿ ਕੁਝ ਨੁਕਸਾਨ ਹੋਇਆ ਹੈ ਤੇ ਰਾਹਤ ਕਾਰਜਾਂ ਤੇ ਚਰਚਾ ਕੀਤੀ ਜਾਏਗੀ। ਹੜ੍ਹ ਨਾਲ ਫਸਲਾਂ ਨੂੰ ਵੱਡਾ ਨੁਕਸਾਨ ਹੋਇਆ ਤੇ ਕੇਂਦਰੀ ਖੇਤੀਬਾੜੀ ਮੰਤਰੀ ਉਚੇਚੇ ਤੌਰ ਤੇ ਪਹੁੰਚੇ ਨੇ। ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਵੀ ਫੋਨ ਤੇ ਗੱਲਬਾਤ ਕੀਤੀ ਸੀ ਤੇ ਮਦਦ ਦਾ ਭਰੋਸਾ ਦਿੱਤਾ ਸੀ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਗੱਲਬਾਤ ਕਰ ਚੁੱਕੇ ਨੇ ਤੇ ਉਹਨਾਂ ਨੂੰ ਕਹਿ ਚੁੱਕੇ ਨੇ ਕਿ ਜੋ ਕੇਂਦਰ ਸਰਕਾਰ ਹੈ ਪੰਜਾਬ ਸਰਕਾਰ ਦੇ ਨਾਲ ਖੜੀ ਹੈ। ਤੇ ਹੁਣ ਜੋ ਹੈ Shivraj Singh Chouhan ਦੀਆਂ ਗੱਡੀਆਂ ਦਾ ਕਾਫਲਾ ਜੋ ਹੈ ਉਹ ਅੰਮ੍ਰਿਤਸਰ ਦੇ ਘੋਨੇਵਾਲ ਪਿੰਡ 'ਚ ਜੋ ਹੈ ਹੜ੍ਹ ਪ੍ਰਭਾਵਿਤ ਕਿਸਾਨਾਂ ਨਾਲ ਮੁਲਾਕਾਤ ਕਰੇਗਾ। ਇਸ ਦੇ ਨਾਲ ਅੱਜ ਇੱਕ ਮੀਟਿੰਗ ਵੀ ਹੋਵੇਗੀ, ਪੰਜਾਬ ਸਰਕਾਰ ਦੇ ਅਧਿਕਾਰੀਆਂ ਨਾਲ, ਮੰਤਰੀ ਵੀ ਉੱਥੇ ਮੌਜੂਦ ਹੋਣਗੇ ਤਾਂ ਕਿ ਸਮਝਿਆ ਜਾਵੇ, ਕੇਂਦਰ ਸਰਕਾਰ ਸਮਝ ਪਾਵੇ ਕਿ ਕੀ ਕੁਝ ਨੁਕਸਾਨ ਹੋਇਆ ਹੈ ਤੇ ਅੱਜ ਦੇਖੋ ਇਹਨਾਂ ਮੀਟਿੰਗਸ ਦੇ ਵਿੱਚੋਂ ਕੀ ਨਿਕਲਦਾ ਹੈ। Shivraj Singh Chouhan ਹੁਣ ਅੰਮ੍ਰਿਤਸਰ ਦੇ ਘੋਨੇਵਾਲ ਪਿੰਡ ਜਾ ਰਹੇ ਨੇ। ਹੁਣ ਉਹਨਾਂ ਦਾ ਪਹਿਲਾ ਦੌਰਾ ਹੋਵੇਗਾ ਪੰਜਾਬ ਦੇ ਅੰਦਰ, ਅੰਮ੍ਰਿਤਸਰ ਜ਼ਿਲ੍ਹੇ ਦੇ ਅੰਦਰ, ਤੇ ਫਿਰ ਅੱਗੇ ਅੱਗੇ ਹੋਰ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਉਹ ਦੌਰਾ ਕਰਨਗੇ। ਅਜੇ ਤੱਕ ਜੋ ਹੈ ਕੁਝ ਅਨਾਉਂਸਮੈਂਟ ਕੁਝ ਵੱਡੀ ਨਹੀਂ ਹੋਈ ਹੈ, ਅਜੇ ਕੋਈ ਫੈਸਲਾ ਨਹੀਂ ਹੋਇਆ। ਔਰ ਅੱਜ ਦਾ ਜਿਹੜੇ ਮੁਲਾਕਾਤ ਹੈ ਕਿਸਾਨਾਂ ਦੇ ਨਾਲ ਜਾਂ ਜਿਹੜੀ ਮੀਟਿੰਗ ਰਹਿਣ ਵਾਲੀ ਹੈ ਹਾਈ ਲੈਵਲ, ਉਹਦੇ ਵਿੱਚੋਂ ਕੁਝ ਵੱਡਾ ਨਿਕਲਣ ਦੇ ਜੋ ਹੈ ਅਸੀਂ ਕਹਿ ਸਕਦੇ ਕਿ ਆਸਾਰ ਜ਼ਰੂਰ ਨੇ।
ਜੀ ਮੈਮ, ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਜਿਵੇਂ ਪੰਜਾਬ ਗਵਰਨਰ Gulab Chand Kataria ਦੇ ਵੱਲੋਂ Shivraj Singh Chouhan ਨੂੰ ਇੱਕ ਜੋ ਕਿ ਹੜ੍ਹ ਦੇ ਨਾਲ ਪ੍ਰਭਾਵਿਤ ਜੋ ਖੇਤਰ ਹੈ ਉਸ ਦਾ ਜਾਇਜ਼ੇ ਦੀ ਇੱਕ ਰਿਪੋਰਟ ਸੌਂਪੀ ਗਈ ਹੈ। ਇਸ ਤੋਂ ਬਾਅਦ ਜੇਕਰ ਆਪਾਂ ਪੰਜਾਬ ਦੇ ਲੋਕਾਂ ਦੀ ਗੱਲ ਕਰੀਏ ਤਾਂ ਅੱਜ ਸ਼ਾਮੀ ਜੋ ਮੀਟਿੰਗ ਹੈ ਉਸ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ?
ਬਿਲਕੁਲ, ਅਜੇ ਰਾਹਤ ਕੁਝ ਵੱਡੀ ਕਹਿਣਾ ਉਹ ਅਜੇ ਮੈਨੂੰ ਲੱਗਦਾ ਕਿ ਅਜੇ ਪਹਿਲਾਂ ਰਿਪੋਰਟ ਤਿਆਰ ਕੀਤੀ ਜਾਏਗੀ ਕੇਂਦਰ ਸਰਕਾਰ ਵੱਲੋਂ। ਅੱਜ ਅਚਾਨਕ ਕੋਈ ਵੱਡੀ ਰਾਹਤ ਦੀ ਅਨਾਉਂਸਮੈਂਟ ਹੋ ਜਾਏਗੀ, ਅਜੇ ਉਹ ਕਹਿਣਾ ਮੁਸ਼ਕਲ ਹੈ। ਮੈਨੂੰ ਲੱਗਦਾ ਕਿ ਅੱਜ ਪਹਿਲਾਂ ਕੇਂਦਰ ਸਰਕਾਰ ਦੇ ਜਿਹੜੇ ਮੰਤਰੀ ਆਏ ਨੇ, ਉਹ ਕਿਸਾਨਾਂ ਨਾਲ ਮੁਲਾਕਾਤ ਕਰਨਗੇ, ਪੰਜਾਬ ਸਰਕਾਰ ਦੇ ਅਧਿਕਾਰੀਆਂ ਨਾਲ, ਹੋਰ ਲੀਡਰਾਂ ਦੇ ਨਾਲ ਮੁਲਾਕਾਤ ਕਰਕੇ ਪਹਿਲਾਂ ਹਾਲਾਤਾਂ ਦਾ ਜਾਇਜ਼ਾ ਲੈਣਗੇ, ਕਿਉਂਕਿ ਇਹ ਪਹਿਲੀ ਜੋ ਫੇਰੀ ਹੈ ਕੇਂਦਰ ਸਰਕਾਰ ਵੱਲੋਂ। ਸੋ ਅਜੇ ਹਾਲਾਤਾਂ ਦਾ ਜਾਇਜ਼ਾ ਲੈ ਕੇ ਕਿੰਨਾ ਨੁਕਸਾਨ ਹੋਇਆ, ਉਸ ਮੁਤਾਬਕ ਜੋ ਹੈ ਰਾਹਤ ਪੈਕੇਜ ਬਾਰੇ ਕੁਝ ਕਿਹਾ ਜਾ ਸਕਦਾ ਹੈ। ਪਰ ਹਾਂ, ਜਿਵੇਂ ਪੰਜਾਬ ਦੇ ਗਵਰਨਰ ਜੋ ਨੇ ਉਹ ਪੰਜਾਬ ਦੇ ਪਿੰਡਾਂ ਦਾ ਦੌਰਾ ਕਰ ਰਹੇ ਨੇ, ਕੱਲ੍ਹ ਉਹ ਡੇਰਾ ਬਾਬਾ ਨਾਨਕ ਸੀ, ਹੋਰ ਵੱਖ-ਵੱਖ ਇਲਾਕਿਆਂ ਦਾ ਦੌਰਾ ਕਰ ਰਹੇ ਨੇ। ਸੋ ਬਿਲਕੁਲ Gulab Chand Kataria ਨੇ ਉਹਨਾਂ ਨੂੰ ਪੰਜਾਬ ਦੇ ਹਾਲਾਤਾਂ ਬਾਰੇ ਦੱਸਿਆ ਹੋਵੇਗਾ ਤੇ ਹੁਣ ਇੱਕ ਉਮੀਦ ਉਹੀ ਹੈ ਕਿ ਛੇਤੀ ਜੋ ਹੈ ਉਹ ਪੰਜਾਬ ਨੂੰ ਰਾਹਤ ਮਿਲੇ। ਕੁਲਦੀਪ ਸਿੰਘ ਧਾਲੀਵਾਲ ਨੇ ਵੀ ਜੋ ਹੈ ਉਹ ਵੀ ਸੋਸ਼ਲ ਮੀਡੀਆ ਤੇ ਪਾਇਆ ਕਿ ਕੇਂਦਰੀ ਖੇਤੀਬਾੜੀ ਮੰਤਰੀ Shivraj Chouhan ਜੀ ਨੂੰ ਅਜਨਾਲਾ 'ਚ ਹੜ੍ਹ ਨਾਲ ਹੋਏ ਨੁਕਸਾਨ ਦੀ ਤੁਰੰਤ ਭਰਪਾਈ ਲਈ ਪਹਿਲੇ ਪੜਾਅ 'ਚ 2000 ਕਰੋੜ ਰੁਪਏ ਲਈ ਮੰਗ ਪੱਤਰ ਦਿੱਤਾ। ਇਹ ਉਹਨਾਂ ਦੀ ਵੀ ਤਸਵੀਰ ਆਈ ਹੈ। ਸੋ ਪੰਜਾਬ ਦੇ ਮੰਤਰੀ ਵੀ ਮਿਲੇ ਨੇ ਤੇ ਦੇਖਣਾ ਹੋਵੇਗਾ ਕਿ ਅੱਜ ਕੀ ਕੁਝ ਐਲਾਨ ਅਗਰ ਹੋਵੇਗਾ ਤੇ ਕੀ ਹੋਵੇਗਾ, ਨਹੀਂ ਤੇ ਮੈਨੂੰ ਲੱਗਦਾ ਕਿ ਅੱਜ ਉਹ ਹਾਲਾਤਾਂ ਦਾ ਜਾਇਜ਼ਾ ਲੈ ਕੇ ਪੂਰੀ ਰਿਪੋਰਟ ਜੋ ਹੈ ਉਹ ਕੇਂਦਰ ਸਰਕਾਰ ਨੂੰ ਦੇਣਗੇ, ਉਸ ਤੋਂ ਬਾਅਦ ਜੋ ਹੈ ਕਿਸੇ ਤਰ੍ਹਾਂ ਦੇ ਪੈਕੇਜ ਦੀ ਅਨਾਉਂਸਮੈਂਟ ਹੋ ਸਕਦੀ ਹੈ। ਪਰ ਅੱਜ ਲਗਾਤਾਰ ਅਸੀਂ ਇਸੇ ਖਬਰ ਤੇ ਕਵਰੇਜ ਕਰ ਰਹੇ ਹਾਂ, ਉਹਨਾਂ ਦੇ ਕਾਫਲੇ ਦੇ ਅਸੀਂ ਨਾਲ ਹੀ ਹਾਂ ਤੇ ਦੇਖਣਾ ਹੋਵੇਗਾ ਕੀ ਕੁਝ ਅੱਜ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਉਹਨਾਂ ਦੀ ਪਹਿਲੀ ਫੇਰੀ ਚੋਂ। ਜੀ
ਜੀ, ਇਸ ਤੋਂ ਇਲਾਵਾ ਜੇਕਰ ਅਸੀਂ ਆਪਣੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਇਸ ਸਮੇਂ ਕਿੰਨਾ ਕੁ ਜੋ ਕਿ ਨੁਕਸਾਨ ਹੋਇਆ, ਕਿੰਨੇ ਕੁ ਅੰਕੜੇ ਸਾਹਮਣੇ ਆ ਰਹੇ, ਕਿੰਨੇ ਕੁ ਜ਼ਮੀਨਾਂ ਪ੍ਰਭਾਵਿਤ ਹੋਈਆਂ, ਕਿੰਨੇ ਕੁ ਘਰ ਪ੍ਰਭਾਵਿਤ ਹੋਏ ਹੈ, ਲੋਕ ਪਸ਼ੂ ਦੀ ਗੱਲ ਕਰੀਏ ਤੇ ਲੋਕਾਂ ਦੇ ਘਰ ਵੀ ਇਸ ਸਮੇਂ ਢਹਿ ਚੁੱਕੇ ਹੈ, ਤੇ ਜੋ ਮੋਟੇ-ਮੋਟੇ ਅੰਕੜੇ ਆ ਉਹਨਾਂ ਦੀ ਜੇਕਰ ਗੱਲ ਕਰੀਏ ਤਾਂ ਕਿੰਨਾ ਕੁ ਨੁਕਸਾਨ ਹੋਇਆ ਇਸ ਸਮੇਂ ਪੰਜਾਬ ਨੂੰ?
ਬਿਲਕੁਲ, ਇਸ ਵਕਤ ਜੋ ਹੈ ਪੰਜਾਬ ਸਰਕਾਰ ਦੇ ਅੰਕੜਿਆਂ ਦੀ ਮੈਂ ਗੱਲ ਕਰਾਂ ਤੇ ਪੰਜਾਬ ਦੇ ਸਾਰੇ 23 ਜ਼ਿਲ੍ਹੇ ਜੋ ਨੇ ਉਹ ਹੜ੍ਹਾਂ ਦੀ ਚਪੇਟ ਦੇ ਵਿੱਚ ਆਏ ਨੇ। ਅੰਮ੍ਰਿਤਸਰ ਦੇ 190 ਪਿੰਡ ਜੋ ਨੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਨੇ। ਗੁਰਦਾਸਪੁਰ ਦੇ ਸਭ ਤੋਂ ਜ਼ਿਆਦਾ 324 ਪਿੰਡ ਹੜ੍ਹਾਂ ਦੀ ਚਪੇਟ ਦੇ ਵਿੱਚ ਆਏ ਨੇ। ਫਿਰੋਜ਼ਪੁਰ ਦੇ 111, ਕਪੂਰਥਲਾ ਦੇ 123, ਹੁਸ਼ਿਆਰਪੁਰ ਦੇ 121, ਇਹ ਤਮਾਮ ਜਿਹੜੇ ਪਿੰਡ ਨੇ, ਇਹ ਜੋ ਅੰਕੜਾ ਹੈ ਇਹ ਸਰਕਾਰ ਵੱਲੋਂ ਹੀ ਜਾਰੀ ਕੀਤਾ ਗਿਆ ਹੈ। ਤੇ ਸਭ ਤੋਂ ਜ਼ਿਆਦਾ ਜਿਹੜੀ ਆਬਾਦੀ ਹੈ ਉਹ ਗੁਰਦਾਸਪੁਰ ਜ਼ਿਲ੍ਹੇ ਦੀ ਪ੍ਰਭਾਵਿਤ ਹੋਈ ਹੈ। ਤਕਰੀਬਨ 1.5 ਲੱਖ, 1,45,000 ਆਬਾਦੀ ਜੋ ਹੈ ਉਹ ਹੜ੍ਹ ਪੀੜਤ ਹੈ ਇਸ ਵਕਤ। ਤੇ ਦੂਜੇ ਨੰਬਰ ਤੇ ਹੈ ਅੰਮ੍ਰਿਤਸਰ, 1,17,534 ਲੋਕ ਜਿਹੜੇ ਨੇ ਉਹ ਹੜ੍ਹ ਪੀੜਤ ਨੇ। ਕਈ ਜਾਨਾਂ ਵੀ ਗਈਆਂ ਨੇ, ਜਿਸ ਦਾ ਅੰਕੜਾ ਜੋ ਹੈ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਗਿਆ। ਹੁਣ ਤੱਕ ਜੋ ਹੈ ਹੜ੍ਹਾਂ ਦੇ ਕਾਰਨ 37 ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਿਸ ਵਿੱਚ ਸਭ ਤੋਂ ਜ਼ਿਆਦਾ ਮੌਤਾਂ ਹੁਸ਼ਿਆਰਪੁਰ 'ਚ ਹੋਈਆਂ ਨੇ, 7 ਲੋਕਾਂ ਦੀ ਜਾਨ ਗਈ ਹੈ। ਪਠਾਨਕੋਟ 'ਚ 6 ਲੋਕਾਂ ਦੀ ਜਾਨ ਗਈ ਹੈ, ਬਰਨਾਲਾ 'ਚ 5 ਲੋਕਾਂ ਦੀ ਜਾਨ ਗਈ ਹੈ। ਤੇ ਇਸ ਤਰ੍ਹਾਂ ਦਾ ਅੰਕੜਾ ਜੋ ਹੈ ਪੰਜਾਬ ਸਰਕਾਰ ਹੁਣ ਰੋਜ਼ ਜਾਰੀ ਕਰਦੀ ਹੈ। 1 ਸੈਪਟੈਂਬਰ, 2 ਸੈਪਟੈਂਬਰ ਦੀ ਰਿਪੋਰਟ ਜੋ ਹੈ ਉਹ ਸਰਕਾਰ ਵੱਲੋਂ ਜਾਰੀ ਕੀਤੀ ਗਈ, ਕੱਲ 3 ਸੈਪਟੈਂਬਰ ਦੀ ਰਿਪੋਰਟ।
ਜੀ,
ਸੋ ਸਰਕਾਰ ਜੋ ਪੂਰਾ ਰਿਪੋਰਟ ਜੋ ਹੈ ਉਹ ਤਿਆਰ ਕਰਦੀ ਹੈ, ਕਿੱਥੇ ਕਿੱਥੇ ਕੀ ਕੀ ਨੁਕਸਾਨ ਹੋ ਰਿਹਾ ਹੈ, ਕਿੰਨੀਆਂ ਫਸਲਾਂ ਦਾ ਨੁਕਸਾਨ ਹੋ ਰਿਹਾ ਹੈ, ਕਿੰਨੇ ਲੋਕਾਂ ਦੀ ਜਾਨ ਗਈ ਹੈ, ਜਾਨੀ ਮਾਲੀ ਨੁਕਸਾਨ ਤੇ ਪੰਜਾਬ ਸਰਕਾਰ ਨੇ ਨਜ਼ਰ ਬਣਾਈ ਹੈ ਤੇ ਉਹ ਪੂਰਾ ਅੰਕੜਾ ਜੋ ਹੈ ਸ਼ਾਮ ਵੇਲੇ ਹਰ ਰੋਜ਼ ਜੋ ਹੈ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਜਾਂਦਾ ਹੈ। ਜੀ।
ਇੱਥੇ ਕੋਈ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ ਜਦੋਂ ਸ਼ਾਮੀ ਅਧਿਕਾਰੀਆਂ ਦੇ ਨਾਲ ਜਦੋਂ ਮੀਟਿੰਗ ਹੈ, ਲੋਕਾਂ ਨੂੰ ਕੋਈ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ ਇੱਥੇ?
ਬਿਲਕੁਲ, ਉਮੀਦ ਤਾਂ ਲੋਕ ਰਾਹਤ ਦੀ ਕਰ ਰਹੇ ਨੇ, ਕਿਉਂਕਿ ਕੇਂਦਰ ਦੇ ਜਦੋਂ ਮੰਤਰੀ ਆਉਂਦੇ ਨੇ ਤੇ ਇਹੀ ਇੱਕ ਲੋਕਾਂ ਨੂੰ ਉਮੀਦ ਹੁੰਦੀ ਹੈ, ਆਸ ਹੁੰਦੀ ਹੈ ਕਿ ਕੇਂਦਰ ਸਰਕਾਰ ਕੁਝ ਵੱਡੇ ਰਾਹਤ ਪੈਕੇਜ ਦਾ ਐਲਾਨ ਕਰੇਗੀ। ਤੇ ਨਾਲੇ ਜਿਸ ਤਰੀਕੇ ਨਾਲ ਪੰਜਾਬ ਦੇ ਮੰਤਰੀ ਵੀ ਮਿਲੇ ਨੇ ਤੇ ਪੰਜਾਬ ਦੇ ਗਵਰਨਰ ਵੀ ਮਿਲੇ ਨੇ, ਉਹਨਾਂ ਨੇ ਵੀ ਰਿਪੋਰਟ ਦਿੱਤੀ ਹੈ। ਸੋ ਦੇਖਣਾ ਹੋਵੇਗਾ ਕਿ ਅੱਜ ਸਿਰਫ ਜਾਇਜ਼ਾ ਲਿਆ ਜਾਂਦਾ ਜਾਂ ਅੱਜ ਹੀ ਜੋ ਹੈ ਕੇਂਦਰ ਸਰਕਾਰ ਵੱਲੋਂ ਕੋਈ ਰਿਪੋਰਟ ਦੇ ਆਧਾਰ ਤੇ ਰਾਹਤ ਪੈਕੇਜ ਦਾ ਐਲਾਨ ਹੁੰਦਾ ਹੈ। ਇਹ ਹੁਣ ਜਦੋਂ ਮੀਟਿੰਗ ਹੋਏਗੀ ਜਾਂ ਹੋਰ ਜਦੋਂ ਦੁਪਹਿਰ ਨੂੰ ਜਦੋਂ ਅੱਗੇ ਹੋਰ ਸਿਲਸਿਲਾ ਵਧੇਗਾ ਉਹਨਾਂ ਦੀ ਫੇਰੀ ਦਾ, ਫਿਰ ਅੱਗੇ ਕੁਝ ਕਿਹਾ ਜਾ ਸਕਦਾ। ਪਰ ਹਾਂ, ਪੰਜਾਬ ਦੇ ਲੋਕ ਜੋ ਹੈ ਉਹ ਕੇਂਦਰ ਸਰਕਾਰ ਤੋਂ ਰਾਹਤ ਦੀ ਹੀ ਉਮੀਦ ਕਰ ਰਹੇ ਨੇ ਕਿ ਕੁਝ ਵੱਡਾ ਪੈਕੇਜ ਅਨਾਉਂਸ ਹੋਵੇ ਤਾਂ ਕਿ ਪੰਜਾਬ ਨੂੰ ਇਸ ਸੰਕਟ ਚੋਂ ਉਭਰਨ ਲਈ ਕੁਝ ਇੱਕ ਮਿਲ ਸਕੇ, ਕੁਝ ਆਸ ਮਿਲ ਸਕੇ। ਜੀ।
ਹਾਂਜੀ, ਤਮਾਮ ਜਾਣਕਾਰੀ ਦੇ ਲਈ ਬਹੁਤ ਧੰਨਵਾਦ ਮੈਮ। ਇਹ ਸਨ ਸਾਡੇ ਡਿਪਟੀ ਐਡੀਟਰ ਅਰਸ਼ਦੀਪ ਕੌਰ, ਜਿਨ੍ਹਾਂ ਨੇ ਗਰਾਊਂਡ ਦੀ ਜਿੰਨੀ ਵੀ ਸਾਰੀ ਰਿਪੋਰਟ ਹੈ ਸਾਡੇ ਨਾਲ ਸਾਂਝੀ ਕੀਤੀ ਹੈ। ਤੇ ਜਦੋਂ ਅੱਜ ਸ਼ਾਮੀ ਅਧਿਕਾਰੀਆਂ ਦੇ ਨਾਲ ਕੇਂਦਰ ਦੀ ਮੀਟਿੰਗ ਹੋਵੇਗੀ, ਉਸ ਤੋਂ ਬਾਅਦ ਜੋ ਕਿ ਵੱਡੇ ਫੈਸਲੇ ਲੈਣ ਦੀ ਜੋ ਕਿ ਕੇਂਦਰ ਸਰਕਾਰ ਦੇ ਵੱਲੋਂ ਗੱਲ ਕੀਤੀ ਜਾਵੇਗੀ। ਇੱਥੇ ਹੀ ਲੋਕਾਂ ਨੂੰ ਆਸ ਹੈ ਕਿ ਕੇਂਦਰ ਦੇ ਵੱਲੋਂ ਇਹਨਾਂ ਨੂੰ ਕੋਈ ਰਾਹਤ ਪੈਕੇਜ ਦਿੱਤਾ ਜਾਵੇਗਾ।